ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਕਿ ਲੋਕਾਂ ਨੂੰ ਗੁੱਸਾ ਬੜਾ ਜ਼ਿਆਦਾ ਆਉਂਦਾ, ਬਹੁਤ ਗੁੱਸਾ ਆਉਂਦਾ ਤੇ ਗੁੱਸੇ ਦੇ ਵਿੱਚ ਕਈ ਵਾਰ ਇੰਨੀ ਵੱਡੀ ਗਲਤੀ ਕਰ ਲੈਂਦੇ ਆ, ਇੰਨਾ ਵੱਡਾ ਨੁਕਸਾਨ ਕਰ ਲੈਂਦੇ ਆ, ਜਿਹੜੇ ਕਿ ਨੁਕਸਾਨ ਦੀ ਭਰਪਾਈ ਉਹਨਾਂ ਤੋਂ ਸਾਰੀ ਜ਼ਿੰਦਗੀ ਦੇ ਵਿੱਚ ਨਹੀਂ ਹੁੰਦੀ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਵਿਅਕਤੀ ਹਰ ਰੋਜ਼ ਆਪਣੇ ਘਰ ਤੋਂ ਸ਼ਹਿਰ ਤੱਕ ਜੌਬ ਦੇ ਲਈ, ਨੌਕਰੀ ਦੇ ਲਈ ਜਾਂਦਾ ਹੁੰਦਾ ਤੇ ਉੱਥੇ ਉਹ ਨੌਕਰੀ ਕਰਦਾ ਹੁੰਦਾ। ਇੱਕ ਦਿਨ ਕੀ ਹੁੰਦਾ ਕਿ ਰਸਤੇ ਵਿੱਚ ਉਸਦਾ ਮੋਟਰਸਾਈਕਲ ਖਰਾਬ ਹੋ ਜਾਂਦਾ, ਜਿਹਦੇ ਕਾਰਨ ਉਸ ਨੂੰ ਗੁੱਸਾ ਬਹੁਤ ਹੁੰਦਾ, ਕਿਉਂਕਿ ਉਹ ਆਪਣੀ ਨੌਕਰੀ ਦੇ ਲਈ ਲੇਟ ਹੋ ਚੁੱਕਿਆ ਹੁੰਦਾ ਤੇ ਉਸ ਦੇ ਕਾਰਨ ਉਸ ਦੇ ਅੰਦਰ ਇੰਨਾ ਗੁੱਸਾ ਘਰ ਕਰ ਜਾਂਦਾ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ, ਬਹੁਤ ਜ਼ਿਆਦਾ ਉਸ ਦੇ ਅੰਦਰ ਗੁੱਸਾ ਮਤਲਬ ਘੁਲੀ ਤੁਰਿਆ ਜਾਂਦਾ ਹੁੰਦਾ। ਤੇ ਜਦੋਂ ਸ਼ਾਮ ਨੂੰ ਹੁਣ ਆਪਣੇ ਘਰ ਆਉਂਦਾ ਤੇ ਘਰ ਜਦੋਂ ਆਉਂਦਾ, ਉਸ ਦੀ ਪਤਨੀ ਦੇਖਦੀ ਆ, ਉਸ ਦੀ ਵਾਈਫ ਦੇਖਦੀ ਆ, ਉਹਨਾਂ ਨੂੰ ਪੁੱਛਦੀ ਆ ਕਿ ਕੀ ਗੱਲ, ਤੁਹਾਡਾ ਚਿਹਰਾ ਅੱਜ ਬੜਾ ਮੁਰਝਾਇਆ ਹੋਇਆ, ਕੀ ਗੱਲਬਾਤ ਹੋ ਗਈ, ਤੁਸੀਂ ਕੀ ਗੱਲ ਨਿਰਾਸ਼ ਲੱਗਦੇ ਹੋ ਅੱਜ? ਤਾਂ ਉਹ ਬਿਨਾਂ ਕੁਝ ਸੋਚੇ ਸਮਝੇ, ਬਿਨਾਂ ਕੁਝ ਗੱਲਬਾਤ ਕਰੇ ਆਪਣੀ ਵਾਈਫ ਦੇ ਇੱਕ ਥੱਪੜ ਮਾਰ ਦਿੰਦਾ। ਜਦੋਂ ਆਪਣੀ ਵਾਈਫ ਦੇ ਥੱਪੜ ਮਾਰ ਦਿੰਦਾ ਕਿ ਤੈਂ ਕੀ ਲੈਣਾ, ਤੂੰ ਦੱਸ, ਮੈਂ ਤਾਂ ਪਹਿਲਾਂ ਹੀ ਬੜਾ ਤੰਗ ਆ। ਉਹ ਜਦੋਂ ਇੰਨੀ ਗੱਲ ਕਹਿ ਕੇ ਉਹਦੇ ਥੱਪੜ ਮਾਰਦਾ ਤਾਂ ਉਸਦੀ ਵਾਈਫ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ, ਪਰ ਉਹ ਆਪਣੇ ਗੁੱਸੇ ਤੇ ਥੋੜਾ ਜਿਹਾ ਕੰਟਰੋਲ ਕਰਕੇ ਉੱਥੋਂ ਪਰੇ ਹੋ ਜਾਂਦੀ ਹੈ ਉਹ। ਪਰ ਉਹਦੇ ਗੁੱਸਾ ਅੰਦਰ ਇੰਨਾ ਘਰ ਕਰ ਜਾਂਦਾ ਤੇ ਜਦੋਂ ਉਹ ਦੇਖਦੀ ਆ ਕਿ ਉਸਦਾ ਵੱਡਾ ਬੇਟਾ ਕਮਰੇ ਦੇ ਵਿੱਚ ਸਵੇਰ ਦਾ ਟੈਲੀਵਿਜ਼ਨ ਲਾਈ ਬੈਠਾ, ਟੀਵੀ ਲਾਈ ਬੈਠਾ ਸਵੇਰ ਦਾ ਤੇ ਉੱਠ ਹੀ ਨਹੀਂ ਰਿਹਾ, ਤਾਂ ਉਹ ਵੱਡੇ ਬੇਟੇ ਦੇ ਕੋਲ ਜਾਂਦੀ ਹੈ ਕਮਰੇ ਦੇ ਵਿੱਚ ਤੇ ਉਹਦੇ ਜਾ ਕੇ ਵੱਟ ਕੇ ਥੱਪੜ ਮਾਰਦੀ ਹੈ ਉਸਦੀ ਮਾਂ। ਜਦੋਂ ਬੇਟੇ ਦੇ ਆਪਣੇ ਦੇ ਥੱਪੜ ਮਾਰਦੀ ਆ ਤੇ ਉਹਨੂੰ ਕਹਿੰਦੀ ਕਿ ਕੀ ਗੱਲ, ਤੂੰ ਸਵੇਰ ਦਾ ਟੀਵੀ ਲਾਈ ਬੈਠਾ, ਤੈਨੂੰ ਕੋਈ ਕੰਮ ਧੰਦੇ ਦੀ ਫਿਕਰ ਨਹੀਂ, ਤੂੰ ਉੱਠ ਕੇ ਕੋਈ ਕੰਮ ਧੰਦਾ ਹੀ ਕਰ ਲਾ। ਉਹ ਵੱਡਾ ਮੁੰਡਾ ਵਿਚਾਰਾ ਹੁਣ ਕੀ ਕਰ ਸਕਦਾ ਸੀ, ਹੁਣ ਮਾਂ ਦੇ ਤਾਂ ਮਾਰਨੋਂ ਰਿਹਾ। ਉਹ ਹੁਣ ਚੁੱਪ ਕਰਕੇ ਜਦੋਂ ਬਾਹਰ ਨਿਕਲਦਾ ਗੁੱਸੇ ਦੇ ਵਿੱਚ ਤਾਂ ਉਹਦੇ ਅੰਦਰ ਵੀ ਬੜਾ ਗੁੱਸਾ ਹੋ ਜਾਂਦਾ ਤੇ ਜਦੋਂ ਬਾਹਰ ਨਿਕਲਦਾ ਕਮਰੇ ਤੋਂ ਤਾਂ ਬਾਹਰ ਪਾਰਕ ਦੇ ਵਿੱਚ ਉਹ ਛੋਟਾ ਬੱਚਾ ਜਿਹੜਾ ਕਿ ਉਹ ਮੁੰਡੇ ਦਾ ਭਰਾ ਹੁੰਦਾ, ਛੋਟਾ ਭਰਾ ਹੁੰਦਾ, ਉਹ ਸਾਈਕਲੀ ਦੇ ਉੱਪਰ ਆਪਣੀ ਤੇ ਗੇੜੇ ਦਿੰਦਾ ਹੁੰਦਾ। ਤਾਂ ਇਹ ਵੱਡਾ ਭਰਾ ਜਾ ਕੇ ਉਹਦੇ ਵੱਟ ਕੇ ਥੱਪੜ ਮਾਰਦਾ ਕੰਨ ਤੇ ਇੱਕ ਕਿ ਕੀ ਗੱਲ, ਤੂੰ ਸਵੇਰ ਦਾ ਸਾਈਕਲੀ ਤੇ ਗੇੜੀ ਦੇਈ ਜਾਂਦਾ, ਤੂੰ ਪੜ੍ਹ ਵੀ ਲੈ ਅੰਦਰ ਜਾ ਕੇ। ਉਹ ਆਪਣਾ ਗੁੱਸਾ ਸਾਰਾ ਉਹ ਮੁੰਡੇ ਤੇ ਲਾਹ ਦਿੰਦਾ, ਉਹ ਬੱਚੇ ਤੇ ਲਾਹ ਦਿੰਦਾ ਵਿਚਾਰੇ ਤੇ। ਹੁਣ ਉਹ ਬੱਚਾ ਵਿਚਾਰਾ ਛੋਟਾ ਕੀ ਕਰੇ, ਉਹਨੂੰ ਵੀ ਬੜਾ ਗੁੱਸਾ ਆਉਂਦਾ, ਉਹ ਵੀ ਰੋਣ ਲੱਗ ਜਾਂਦਾ ਜਦੋਂ ਉਹਦੇ ਮਾਰਦਾ। ਤਾਂ ਉਹ ਗੁੱਸੇ ਦੇ ਵਿੱਚ ਆਪਣੇ ਪੈਰਾਂ ਦੇ ਕੋਲ ਇੱਕ ਉਹਦੇ ਰੋੜਾ ਪਿਆ ਹੁੰਦਾ, ਉਹ ਰੋੜਾ ਚੱਕਦਾ ਤੇ ਪਾਰਕ ਦੇ ਵਿੱਚ ਸਾਹਮਣੇ ਜਿਹੜਾ ਕੁੱਤਾ ਬੈਠਾ ਹੁੰਦਾ, ਉਹ ਕੁੱਤੇ ਦੇ ਮਾਰਦਾ। ਕੁੱਤਾ ਵਿਚਾਰਾ ਸੁੱਤਾ ਪਿਆ ਹੁੰਦਾ। ਜਦੋਂ ਕੁੱਤੇ ਦੇ ਜ਼ੋਰ ਦੀ ਗੋਲਾ ਮਤਲਬ ਰੋੜੀ ਵੱਜਦੀ ਆ, ਰੋੜਾ ਵੱਜਦਾ, ਰੋੜਾ ਗੋਲੀ ਵਾਂਗੂ ਲੱਗਦਾ ਕੁੱਤੇ ਦੇ। ਤੇ ਕੁੱਤਾ ਜਦੋਂ ਚੀਕ ਮਾਰ ਕੇ ਉੱਥੋਂ ਉੱਠਦਾ ਤੇ ਕੁੱਤਾ ਆਪਣੇ ਸਾਹਮਣੇ ਬੈਠੇ ਵਿਅਕਤੀ ਨੂੰ, ਜਿਹੜਾ ਕਿ ਪਾਰਕ ਦੇ ਵਿੱਚ ਬੈਠਾ ਹੁੰਦਾ ਚੁੱਪ ਕਰਕੇ, ਉਹ ਸਾਹਮਣੇ ਬੈਠੇ ਵਿਅਕਤੀ ਨੂੰ ਕੱਟ ਲੈਂਦਾ ਜਾ ਕੇ। ਉਹ ਸਾਹਮਣੇ ਬੈਠਾ ਵਿਅਕਤੀ ਉਹੀ ਹੁੰਦਾ ਜਿਹਨੇ ਕਿ ਆਪਣੀ ਵਾਈਫ ਦੇ, ਆਪਣੇ ਘਰ ਵਾਲੀ ਦੇ ਥੱਪੜ ਮਾਰਿਆ ਹੁੰਦਾ।
ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਦੇ ਵਿੱਚ ਜੇਕਰ ਕਿਤੇ ਕੋਈ ਆਪਣਾ ਛੋਟਾ-ਮੋਟਾ ਨੁਕਸਾਨ ਹੋ ਵੀ ਜਾਂਦਾ ਤਾਂ ਆਪਾਂ ਨੂੰ ਗੁੱਸੇ ਨਹੀਂ ਹੋਣਾ ਚਾਹੀਦਾ, ਕਿਉਂਕਿ ਗੁੱਸਾ ਆਪਣਾ ਜ਼ਿੰਦਗੀ ਵਿੱਚ ਉਦੋਂ ਵੀ ਵੱਧ ਕਿਤੇ ਨੁਕਸਾਨ ਕਰ ਸਕਦਾ। ਸੋ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਸਿੱਖੋ, ਕਿਉਂਕਿ ਆਪਾਂ ਪਹਿਲਾਂ ਵੀ ਗੁੱਸੇ ਦੇ ਰਿਲੇਟਡ ਕਿ ਜੇ ਕਿਸੇ ਨੂੰ ਗੁੱਸਾ ਆਉਂਦਾ ਤਾਂ ਪਹਿਲਾਂ ਵੀ ਇਹਦੇ ਰਿਲੇਟਡ ਇੱਕ ਵੀਡੀਓ ਪਾਈ ਹੋਈ ਆ, ਜਿਹਦਾ ਆਪਾਂ ਟਾਈਟਲ ਰੱਖਿਆ ਸੀ ਟਿਊਸ਼ਨ ਟੀਚਰ ਨੇ ਛੋਟੀ 10 ਸਾਲ ਦੀ ਬੱਚੀ ਤੋਂ ਕੰਧ ਵਿੱਚ ਮੇਖਾਂ ਕਿਉਂ ਲਵਾਈਆਂ। ਦੋਸਤੋ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ, ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ। ਉਹ ਵੀਡੀਓ ਦੇ ਵਿੱਚ ਵੀ ਆਪਾਂ ਇਹੀ ਦੱਸਿਆ ਕਿ ਆਪਾਂ ਨੂੰ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ, ਤਾਂ ਕਿ ਆਪਣੀ ਜ਼ਿੰਦਗੀ ਵਿੱਚ ਹੋਣ ਵਾਲੇ ਵੱਡੇ ਵੱਡੇ ਨੁਕਸਾਨਾਂ ਤੋਂ ਬਚਿਆ ਜਾ ਸਕੇ। ਸੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਦੋਸਤੋ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।